ਧੰਨ Baba Shri Chand Ji. ਕੀ ਜਾਨਵਰ ਕੀ ਇਨਸਾਨ, ਸਾਰੇ ਹੀ ਪਰਮਾਤਮਾ ਦੁਆਰਾ ਬਣਾਏ ਹੋਏ ਜੀਵ ਹਨ। ਜਿਸ ਤਰ੍ਹਾਂ ਇਨਸਾਨ ਆਪਣੀ ਜਾਤੀ ਨੂੰ ਸਰਵ ਉੱਚ ਦੱਸ ਕੇ ਇਹ ਸੋਚਦਾ ਹੈ ਕਿ ਉਹ ਸਰਵ ਉੱਚ ਹੈ ਅਤੇ ਉਸ ਤੋਂ ਬਿਨਾਂ ਹੋਰ ਕੋਈ ਵੀ ਜਾਤੀ ਪਰਮਾਤਮਾ ਨੂੰ ਪ੍ਰਾਪਤ ਨਹੀਂ ਕਰ ਸਕਦੀ, ਪਰ ਇਹ ਇਨਸਾਨ ਦਾ ਭੁਲੇਖਾ ਹੈ। ਜਾਨਵਰ ਵੀ ਉਸੇ ਤਰ੍ਹਾਂ ਪਰਮਾਤਮਾ ਦਾ ਨਾਮ ਜਪਦੇ ਹਨ ਜਿਸ ਤਰ੍ਹਾਂ ਇਨਸਾਨ। ਇੱਕ ਸਾਇੰਸ ਦੀ ਖੋਜ ਵਿੱਚ ਇਹ ਸਿੱਧ ਹੋ ਚੁੱਕਾ ਹੈ ਕਿ ਜੋ ਪੇੜ ਪੌਦੇ ਹਨ, ਉਹ ਵੀ ਆਪਸ ਵਿੱਚ ਗੱਲਾਂ ਕਰਦੇ ਹਨ ਅਤੇ ਇੱਕ ਦੂਸਰੇ ਪੇੜ ਪੌਦੇ ਦੀ ਭਾਵਨਾ ਸਮਝਦੇ ਹਨ। ਜੋ ਇਨਸਾਨ ਪੇੜ ਪੌਦਿਆਂ ਕੋਲ ਹਰ ਰੋਜ਼ ਜਾਂਦਾ ਹੈ ਅਤੇ ਉਹਨਾਂ ਨੂੰ ਪਾਣੀ ਦਿੰਦਾ ਹੈ, ਉਹ ਜਦੋਂ ਇਨਸਾਨ ਉਹਨਾਂ ਦੇ ਕੋਲ ਜਾਵੇਗਾ, ਪੇੜ ਪੌਦਿਆਂ ਨੂੰ ਇਹ ਆਭਾਸ ਹੋਵੇਗਾ ਕਿ ਇਹ ਇਨਸਾਨ ਹਰ ਰੋਜ਼ ਆਉਂਦਾ ਹੈ ਅਤੇ ਪੇੜ ਪੌਦਿਆਂ ਨੂੰ ਪਾਣੀ ਦਿੰਦਾ ਹੈ। ਪੇੜ ਪੌਦੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ, ਇਨਸਾਨ ਦੇ ਪਾਣੀ ਦਾ ਇੰਤਜ਼ਾਰ ਕਰਦੇ ਹਨ। ਪਰਮਾਤਮਾ ਤਾਂ ਇਨਸਾਨ ਸੋਚਦਾ ਹੈ ਕਿ ਉਸ ਦੇ ਵੱਸ ਵਿੱਚ ਹੈ, ਪਰ ਇਨਸਾਨ ਨੂੰ ਕੀ ਪਤਾ ਕਿ ਕੀ ਜਾਨਵਰ ਕੀ ਪੇੜ ਪੌਦੇ ਸਾਰੇ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ। ਇੱਕ ਪੇੜ ਨੂੰ ਵੀ ਉਹ ਚੀਜ਼ਾਂ ਹੀ ਚਾਹੀਦੀਆਂ ਹਨ ਜੋ ਇਨਸਾਨ ਨੂੰ ਚਾਹੀਦੀ ਹੈ। ਹਰ ਇੱਕ ਜੀਵ ਨੂੰ ਉਹ ਚੀਜ਼ ਚਾਹੀਦੀ ਹੈ ਜੋ ਇਨਸਾਨ ਨੂੰ ਚਾਹੀਦੀ ਹੈ। ਇਸ ਤਰ੍ਹਾਂ ਕਿਵੇਂ ਭਿੰਨ ਹੋ ਸਕਦਾ ਹੈ ਪਰਮਾਤਮਾ? ਪਰਮਾਤਮਾ ਤਾਂ ਉਹ ਕਣ ਵਿੱਚ ਵੀ ਹੈ ਜਿਸ ਤੋਂ ਪੌਦਾ ਉਤਪੰਨ ਹੁੰਦਾ ਹੈ ਅਤੇ ਫਿਰ ਉਤਪੰਨ ਹੋਣ ਤੋਂ ਬਾਅਦ ਫਿਰ ਪੌਦਾ ਮਿੱਟੀ ਵਿੱਚ ਮਿਲ ਜਾਂਦਾ ਹੈ। ਇਸ ਤਰ੍ਹਾਂ ਪਰਮਾਤਮਾ ਨੇ ਇਨਸਾਨ ਨੂੰ ਬਣਾਇਆ, ਉਸੇ ਇਨਸਾਨ ਨੇ ਪੇੜ ਪੌਦੇ ਅਤੇ ਜੀਵ ਜੰਤਾਂ ਦੇ ਬਾਰੇ ਆਪਣੇ ਵਿਚਾਰ ਪ੍ਰਗਟ ਕੀਤੇ। ਪਰਮਾਤਮਾ ਇੰਨਾ ਵਿਸ਼ਾਲ ਹੈ ਕਿ ਉਹ ਕਣ ਕਣ ਵਿੱਚ ਮੌਜੂਦ ਹੈ। ਇੱਕ ਅਗਨੀ ਸਭ ਕੁਝ ਭਸਮ ਕਰ ਦਿੰਦੀ ਹੈ, ਪਰ ਉਸ ਅਗਨੀ ਵਿੱਚ ਭਸਮ ਹੋਣ ਤੋਂ ਬਾਅਦ ਵੀ ਉਸ ਵਿੱਚ ਜੀਵ ਰਹਿੰਦੇ ਹਨ ਅਤੇ ਕੁਝ ਸਮੇਂ ਬਾਅਦ ਫਿਰ ਪੇੜ ਪੌਦੇ ਉਸ ਅਗਨੀ ਦੀ ਰਾਖ ਤੋਂ ਉਤਪੰਨ ਹੋ ਜਾਂਦੇ ਹਨ। ਇਸ ਦਾ ਮਤਲਬ ਇਹ ਹੈ ਕਿ ਅਗਨੀ ਵੀ ਉਹਨਾਂ ਨੂੰ ਭਸਮ ਨਹੀਂ ਕਰ ਸਕੀ। ਜੋ ਜੀਵ ਉਸ ਅਗਨੀ ਤੋਂ ਬਚ ਗਏ, ਉਹ ਜੀਵ ਫਿਰ ਧਰਤੀ 'ਤੇ ਪੈਦਾ ਹੁੰਦੇ ਹਨ ਅਤੇ ਆਪਣਾ ਕਰਮ ਕਰਦੇ ਹਨ। ਦਰਖਤ, ਪੇੜ ਪੌਦੇ, ਜਾਨਵਰ ਅਤੇ ਇਨਸਾਨ ਸਾਰੇ ਪਰਮਾਤਮਾ ਦਾ ਨਾਮ ਜਪਦੇ ਹਨ ਅਤੇ ਉਹ ਪਰਮਾਤਮਾ ਹਰ ਇੱਕ ਦੀ ਉਸੇ ਤਰ੍ਹਾਂ ਸੁਣਦਾ ਹੈ ਜਿਸ ਤਰ੍ਹਾਂ ਇਨਸਾਨਾਂ ਦੀ। ਪੇੜ ਪੌਦਿਆਂ ਦੀ ਵੀ ਪਰਮਾਤਮਾ ਉਸੇ ਤਰ੍ਹਾਂ ਸੁਣਦੇ ਹਨ ਜਿਵੇਂ ਇਨਸਾਨਾਂ ਦੀ ਅਤੇ ਜਾਨਵਰਾਂ ਦੀ। ਇਹ ਵੀ ਹੋ ਸਕਦਾ ਹੈ ਕਿ ਸ਼ਾਇਦ ਪੇੜ ਪੌਦੇ ਵੀ ਪਰਮਾਤਮਾ ਦਾ ਨਾਮ ਜਪਦੇ ਹੋਣਗੇ, ਕਿਉਂਕਿ ਉਹ ਇੱਕ ਜਗ੍ਹਾ 'ਤੇ ਹੀ ਸਥਿਰ ਹਨ। ਇਹ ਨਹੀਂ ਹੋ ਸਕਦਾ ਕਿ ਉਹ ਇਸੇ ਤਰ੍ਹਾਂ ਹੀ ਸਥਿਰ ਖੜ੍ਹੇ ਹੁੰਦੇ ਹੋਣਗੇ। ਉਹ ਜ਼ਰੂਰ ਪਰਮਾਤਮਾ ਦਾ ਨਾਮ ਜਪਦੇ ਹੋਣਗੇ। ਹਰ ਇੱਕ ਜੀਵ ਪਰਮਾਤਮਾ ਦਾ ਨਾਮ ਜਪਦਾ ਹੈ ਜਿਵੇਂ ਇਨਸਾਨ, ਪਰ ਇਨਸਾਨ ਦੀ ਬੁੱਧੀ ਵਿਕਸਿਤ ਹੋ ਗਈ ਅਤੇ ਉਸਨੇ ਕਈ ਖੋਜਾਂ ਕਰ ਲਈਆਂ ਤੇ ਆਪਣੇ ਆਪ ਨੂੰ ਸਰਵ ਉੱਚ ਦੱਸਣ ਦੀ ਕੋਸ਼ਿਸ਼ ਕੀਤੀ। ਜਦੋਂ Baba Shri Chand Ji ਪ੍ਰਭੂ ਭਗਤੀ ਵਿੱਚ ਲੀਨ ਹੁੰਦੇ ਸਨ ਤਾਂ ਹਜ਼ਾਰਾਂ ਜਾਨਵਰ ਬਾਬਾ ਜੀ ਦੇ ਆਲੇ ਦੁਆਲੇ ਆਣ ਕੇ ਬੈਠ ਜਾਂਦੇ ਸਨ। ਇਸ ਤੋਂ ਇਹ ਹੀ ਸਿੱਧ ਹੁੰਦਾ ਹੈ ਕਿ ਉਹ ਵੀ ਪਰਮਾਤਮਾ ਨੂੰ ਜਾਣਦੇ ਸਨ। ਜਿਵੇਂ ਇਨਸਾਨ ਸਤਸੰਗ ਸੁਣਦਾ ਹੈ, ਜਾਨਵਰ ਵੀ ਸਤਸੰਗ ਸੁਣਦੇ ਸਨ Baba Shri Chand Ji ਦਾ। ਜਿਵੇਂ ਇਨਸਾਨ ਬਾਬਾ ਜੀ ਦੇ ਨਾਲ ਗੱਲਾਂ ਕਰਦੇ ਸਨ, ਜਾਨਵਰ ਦੀਆਂ ਭਾਵਨਾਵਾਂ ਵੀ ਬਾਬਾ ਜੀ ਸਮਝਦੇ ਸਨ। ਇਨਸਾਨ ਸੋਚਦਾ ਹੈ ਕਿ ਜਾਨਵਰ ਉਸਦੇ ਕੋਲ ਨਹੀਂ ਆਉਂਦੇ, ਉਸਨੇ ਜਾਨਵਰ ਰੱਖੇ ਹੋਏ ਹਨ, ਪਰ ਇਨਸਾਨ ਨੂੰ ਕੀ ਪਤਾ ਕਿ ਜਾਨਵਰਾਂ ਨੂੰ ਇਨਸਾਨਾਂ ਵਿੱਚੋਂ ਤਾਂ ਭਗਵਾਨ ਦਿਸਦਾ ਹੀ ਨਹੀਂ, ਤਾਂ ਉਸਦੇ ਨੇੜੇ ਕਿਉਂ ਆਉਣਗੇ। ਜਿਸ ਵਿੱਚੋਂ ਜਾਨਵਰਾਂ ਨੂੰ ਪਰਮਾਤਮਾ ਦਿਖਾਈ ਦੇਣਗੇ, ਉਸ ਦੇ ਨੇੜੇ ਜਾਨਵਰ ਜ਼ਰੂਰ ਸਤਸੰਗ ਸੁਣਨ ਵਾਸਤੇ ਆਉਣਗੇ। ਧੰਨ ਧੰਨ Baba Shri Chand Ji ਮਹਾਰਾਜ।